ਕਿੱਡੇ ਕੁ ਸੀ ਜਦੋਂ ਵਿਆਹ ਹੋ ਗਿਆ?
ਉਦੋਂ ਮੈਂ ਸੀਗੀ 25 ਸਾਲ ਦੀ।
ਅੱਛਾ, ਬਾਬਾ ਫਿਰ ਤਾਂ ਪੂਰੀ ਸੁਰਤ ਵਾਲੇ ਸੀ।
ਪੂਰੀ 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 ਸੁਰਤ ਸੀ।
ਬਾਪੂ ਦਾ ਕਿੱਡੀ ਕੁ ਉਮਰ ਹੋਊ ਉਦੋਂ ਬਾਪੂ ਦੀ?
ਬਸ ਓਡੀ ਕੀ ਸੀ, ਦੋ।
ਇੱਕੋ ਹਾਣੋ ਹਾਣੀ ਸੀ?
ਹਾਣੋ ਹਾਣੀ ਸੀ, 2-4 ਸਾਲ ਦਾ ਬਸ ਫਰਕ ਹੋ।
ਨਹੀਂ ਤਾਂ ਅੱਗੇ ਮਖਿਆ ਕਈ ਵਾਰੀ ਵੱਡੇ ਬਾਹਲੇ ਹੁੰਦੇ।
ਨਹੀਂ ਨਹੀਂ ਨਹੀਂ, ਵੱਡੇ ਨਹੀਂ ਸੀ, ਉਹ ਵੀ ਓਡੇ ਕੀ ਸੀ।
ਕਿਵੇਂ ਕਿਵੇਂ ਹੋਇਆ ਵਿਆਹ, ਕਿਹਨੇ ਰਿਸ਼ਤਾ ਕਰਾਇਆ ਸੀ?
ਇਹ ਤਾਂ ਭੈਣ ਨੇ, ਅਸੀਂ ਦੋ ਭੈਣਾਂ ਇੱਥੇ।
ਅੱਛਾ, ਇੱਕ ਘਰੇ ਹੋ?
ਇੱਕ ਘਰੇ ਦੋ ਸੀ।
ਠੀਕ ਆ। ਭੈਣ ਲੈ ਕੇ ਆਈ?
ਭੈਣ ਲੈ ਕੇ ਆਈ ਸੀ।
ਕਿਵੇਂ ਹੋਇਆ ਵਿਆਹ, ਜੰਨ ਕਾਹਦੇ ਤੇ ਗਈ ਤੁਹਾਡੀ?
ਅੱਗੇ ਤਾਂ ਬੇਟਾ ਟਰੈਕਟਰਾਂ ਤੇ ਜਾਂਦੇ।
ਹਾਂ।
ਇੱਕ ਜੀਪ ਹੁੰਦੀ।
ਅੱਛਾ।
ਇਹ ਤਾਂ ਹੁਣ ਚੱਲ ਗਏ ਇੰਨਾ ਤਾਂ।
ਜੀਪ ਡੋਲੀ ਵਾਲੀ ਜਿਹੜੀ ਕਾਰ?
ਹਾਂ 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 ਹਾਂ।
ਉਹ ਤੇ ਵਿਆਹ ਕੇ ਲਿਆਉਂਦੇ?
ਹਾਂ।
ਕੀ ਪਾਇਆ ਸੀ ਤੁਹਾਡੇ ਵਿਆਹ ਵਾਲੇ ਦਿਨ, ਕਿਹੋ ਜਿਹੇ ਰੰਗ ਦਾ ਸੂਟ ਪਾਇਆ ਸੀ ਫਿਰ?
ਸੂਟ ਅੱਗੇ ਤਾਂ ਕਹਿੰਦੇ ਪੁੱਤ ਲਾਲ ਪਾਓ ਜਾਂ ਪੀਲਾ ਪਾਓ।
ਹਾਂ। ਅੱਛਾ, ਪੀਲਾ ਵੀ ਪਾਉਂਦੀਆਂ?
ਪੀਲਾ ਪੀਲਾ ਪਾਇਆ ਸੀ।
ਪੀਲਾ ਪਾਇਆ ਸੀ।
ਪੀਲਾ ਪਾਇਆ ਸੀ, ਇਹ ਤਾਂ ਹੁਣ ਹੀ ਚੱਲ ਗਏ।
ਠੀਕ ਆ।
ਲਹਿੰਗੇ।
ਅੱਗੇ ਸਲਵਾਰਾਂ ਸਿੱਧੀਆਂ ਹੁੰਦੀਆਂ ਕਿ ਬਲਾਂ ਵਾਲੀਆਂ ਹੁੰਦੀਆਂ?
ਸਿੱਧੀ ਨਾ ਨਾ ਨਾ, ਸਿੱਧੀਆਂ ਬੇਟਾ।
ਫਿਰ ਇਹ ਬਲਾਂ ਵਾਲੀਆਂ ਦਾ ਰਿਵਾਜ ਕਦੋਂ ਆਇਆ?
ਇਹ ਤਾਂ ਹੁਣ ਬਸ ਚਲਾ ਲਿਆ, ਖਾਨੀ ਵੀ ਕੱਪੜਾ ਥੋੜਾ ਕਰਕੇ ਚਲਾ ਲਿਆ, ਖਾਨੀ ਬਾਹਲਾ ਕਰਕੇ ਚਲਾ ਲਿਆ। ਅੱਗੇ ਸਿੱਧੀਆਂ ਹੁੰਦੀਆਂ।
ਸਿੱਧੀਆਂ ਹੁੰਦੀਆਂ।
ਸਿੱਧੀਆਂ ਹੁੰਦੀਆਂ, ਵੱਡੀਆਂ, ਹਾਂ।
ਮੂਹਰੀਆਂ ਵੱਡੀਆਂ ਵੱਡੀਆਂ ਹਨਾ?
ਸੱਤ ਗਿਰੇ ਦੀ ਮੂਹਰੀ, ਛੀ ਦੀ ਇੱਥੋਂ।
ਹੁਣ ਦੁਬਾਰੇ ਫੇਰ ਆਈ ਪਾਉਣ ਲੱਗ ਗਈਆਂ ਕੁੜੀਆਂ।
ਹਾਂ, ਲੱਗ ਗਈਆਂ ਬੇਟਾ, ਲੱਗ।
ਤੁਹਾਡੇ ਬਾਪੂ ਨਾਲ, ਬਾਪੂ ਤਾਂ ਸੀਗਾ?
ਹਾਂ, ਬਾਪੂ ਸਾਡਾ ਸੀਗਾ।
ਅੱਛਾ, ਉਹ ਕਦੋਂ ਕੁ ਹੋਏ ਨੇ, ਕਿੰਨਾ ਕੁ ਚਿਰ?
ਉਹਨੂੰ ਹੋ ਗਏ 35 ਸਾਲ ਦਾ ਨੇੜੇ।
ਤੁਹਾਡੇ ਵਿਆਹ ਤੋਂ ਮਗਰੋਂ?
ਮਗਰੋਂ, ਹਾਂ।
ਅੱਛਾ, ਉਹਨਾਂ ਨਾਲ ਵੱਧ ਮੋਹ ਸੀ?
ਹਾਂ, ਵਾਧੂ। ਮਾਵਾਂ ਵਾਲਾ ਵੀ ਉਹਦੇ ਨਾਲ ਸੀ, ਪਿਓ ਵਾਲਾ ਵੀ, ਜਦੋਂ ਮਾਂ ਨਹੀਂ ਸੀ।
ਸਹੀ ਗੱਲ ਆ। ਖੇਡਦੀਆਂ ਛੋਟੀਆਂ ਹੁੰਦੀਆਂ?
ਛੋਟੇ ਹੁੰਦੇ ਬੱਚਾ ਖੇਡਦੇ, ਪੜ੍ਹਾਈਆਂ ਤਾਂ ਹੈ ਹੀ ਨਹੀਂ ਸੀ।
ਹਾਂ।
ਖੇਡਦੇ ਹੀ।
ਕੀ ਖੇਡਾਂ ਖੇਡਦੇ?
ਆਹੀ ਦਾਵੀ ਦੋਕੜੇ, ਉੱਧਰ ਲੁਕ ਜਾਓ, ਉੱਧਰ ਲੁਕ ਜਾਓ।
ਅੱਛਾ।
ਮਿੱਟੀ ਦੀਆਂ ਬਣਾ ਲਈਆਂ ਖੇਡਾਂ।
ਮਿੱਟੀ ਦੇ ਕੀ ਕੀ ਬਣਾਉਂਦੇ?
ਆਹ ਬਸ ਚੱਕੀਆਂ ਬਣਾ ਲਈਆਂ, ਘੋੜੇ ਬਣਾ ਲਏ, ਖੇਡੀ ਜਾਂਦੇ, ਢਾਲੇ ਬਣਾ ਲਏ।
ਅੱਛਾ।
ਹੋਰ ਕੀ ਸੀ।
ਕਹਿ ਕੇ ਜਵਾਕ ਹੁੰਦੇ ਤੁਸੀਂ?
ਅਸੀਂ ਹੁੰਦੇ ਘਰਾਂ ਦੇ, ਕਿਸੇ ਦੇ ਚਾਰ ਸੀਗੇ ਇੱਕ ਘਰ ਦੇ, ਕਿਸੇ ਦੇ ਤਿੰਨ ਸੀਗੇ। ਸਾਰੇ ਇਕੱਠੇ ਹੋ ਜਾਂਦੇ ਤਾਏ ਚਾਚਿਆਂ ਦੇ।
ਅੱਛਾ। ਸਹੇਲੀਆਂ ਤੁਹਾਡੀਆਂ ਸਹੇਲੀਆਂ ਹੋਣਗੀਆਂ ਉਦੋਂ?
ਹਾਂ, ਬਸ ਸਹੇਲੀਆਂ ਵੀ ਤੁਰ ਗਈਆਂ ਜਿਹੜੀਆਂ ਨਾਲ ਦੀਆਂ ਸੀਗੀਆਂ। ਕੋਈ ਨਹੀਂ ਰਹੀ ਸਭ।
ਅੱਛਾ, ਹੈ ਨਹੀਂ ਹੁਣ ਕੋਈ? ਕੋਈ ਨੇੜੇ ਤੇੜੇ ਵਿਆਹੀ ਸੀ?
ਹਾਂ, ਨੇੜੇ ਤੇੜੇ ਸੀਗੀਆਂ।
ਮਿਲਦੇ ਰਹੇ ਬਾਅਦ ਚ ਉਹਨਾਂ ਨੂੰ?
ਹਾਂ, ਮਿਲਦੇ ਵੀ ਰਹੇ।
ਇਕੱਠੀਆਂ ਜਾਂਦੀਆਂ ਪੇਕੀ?
ਇਕੱਠੀਆਂ ਤਾਂ ਨਹੀਂ ਸੀ, ਦੂਰ ਦੂਰ ਸੀ, ਕੋਈ ਨਾ ਕੋਈ ਆ ਜਾਂਦੀ। ਮੈਂ ਪਹਿਲਾਂ ਵਗ ਜਾਣਾ, ਅਗਲੀ ਨੇ ਆ ਜਾਣਾ। ਉਹਨਾਂ ਨੇ ਪਹਿਲਾਂ ਜਾਣਾ, ਮੈਂ ਵਗ ਜਾਣਾ ਕਿਤੇ ਕੁਦਰਤ ਤੋਂ।
ਟੱਕਰ ਜਾਂਦੀਆਂ।
ਹਾਂ, ਟੱਕਰ ਜਾਂਦੀਆਂ।
ਵਿਆਹ ਤੋਂ ਬਾਅਦ ਤਾਂ ਕੁੜੀਆਂ ਨਵੀਆਂ ਵਿਆਹੀਆਂ ਤੀਆਂ ਦੇਖਣ ਵੀ ਜਾਂਦੀਆਂ ਨੇ।
ਤੀਆਂ ਦੇਖਣ ਬਸ ਦੋ ਕੁ ਵਾਰਾਂ ਗਏ ਆ ਬੇਟਾ, ਦੇਖਣ ਵੀ ਗਏ ਆ। ਤੀਆਂ ਬਥੇਰੀਆਂ ਲੱਗਦੀਆਂ ਸਾਡੇ ਤਾਂ ਉੱਥੇ।
ਹੂੰ ਹੂੰ ਹੂੰ।
ਹੁਣ ਰਿਵਾਜ ਹੀ ਹਟ ਗਏ।
ਕੱਢਣ ਕੱਤਣ ਦਾ ਫਿਰ?
ਕੱਢਿਆ ਕੱਤਿਆ ਬਥੇਰਾ ਬੇਟਾ, ਬਾਗ ਵੀ ਕੱਢੇ ਨਾ।
ਅੱਛਾ।
ਤਾਣੀ ਵੀ ਬੁਣੀ ਆ।
ਕਿਵੇਂ ਕਿਵੇਂ ਕੱਢਦੀਆਂ ਬਾਗ, ਕਿਵੇਂ ਕੱਢਦੀਆਂ, ਕਹੇ ਕਹੇ ਜਿਹੇ ਡਿਜ਼ਾਈਨ ਪਾਉਂਦੀਆਂ?
ਡਿਜ਼ਾਈਨ ਤਾਂ ਬੇਟਾ ਬਾਗਾਂ ਨੂੰ ਦੇਖ ਦੇਖ ਪਾਉਂਦੀਆਂ, ਲਿਆਉਂਦੀਆਂ ਇੱਕ ਦੂਜੇ ਦੇ ਫੜ ਲਿਆਉਂਦੀਆਂ। ਉਹਨੇ ਕੱਢਿਆ, ਉਹਨੇ ਬੇਲਣਿਆਂ ਦਾ ਕੱਢਿਆ, ਉਹਨੇ ਸਰਪੱਲੂ ਕੱਢਿਆ, ਫਿਰ ਉਹ ਜਿਹੇ ਲਿਆ ਲਿਆ ਕੱਢਦੇ।
ਅੱਛਾ। ਹੂੰ। ਅੱਛਾ, ਸਰਪੱਲੂ ਕੀ ਹੁੰਦਾ?
ਸਰਪੱਲੂ ਹੁੰਦਾ ਕੱਲੇ ਇੱਕ ਰੰਗ ਨਾਲ, ਖੱਟੇ ਨਾਲ ਕੱਢਿਆ। ਉਹ ਕੱਪੜਾ ਨਾ ਦੀਦਾ ਤਾਂ ਉਹ ਕੱਪੜਾ ਨਾ ਦੀਦਾ ਸਾਰਾ, ਉਹ ਰੇਸ਼ਮ ਨਾਲ ਕੱਢਦੀਆਂ।
ਅੱਛਾ, ਧਾਗਾ। ਧਾਗਾ। ਅੱਛਾ।
ਉਹ ਕੱਢਿਆ।
ਠੀਕ ਆ। ਹੋਰ ਕੀ ਹੁੰਦਾ?
ਹੋਰ ਹੁੰਦੇ ਆ ਬੇਲਣੇ ਕਹਿੰਦੇ ਰੋਟੀ ਬਣਾਉਣ ਵਾਲੇ, ਇਸ ਲੋਟ ਦੇ ਕੱਢਦੀਆਂ।
ਬੇਲਣੇ ਬਣਾਉਂਦੀਆਂ?
ਬੇਲਣੇ, ਹਾਂ, ਬਾਗਾਂ 'ਚ।
ਅੱਛਾ।
ਉਹ ਵੀ ਕੱਢੇ ਨਾ।
ਅੱਡ ਅੱਡ ਰੰਗਾਂ ਦੇ?
ਅੱਡ ਅੱਡ ਰੰਗਾਂ ਦੇ, ਇੱਕ ਲਾਰ ਉਹਦੀ ਪਾਤੀ, ਇੱਕ ਉਹਦੀ ਪਾਤੀ, ਐਂ ਕੱਢਦੀਆਂ।
ਹੂੰ। ਹੂੰ।
ਹੁਣ ਕੋਈ ਜਾਣਦਾ ਨਹੀਂ ਜ਼ਮਾਨੇ 'ਚ ਤੇ ਨਾ।
ਰੰਗ ਰੰਗ ਕਿਹੜੇ ਕਿਹੜੇ ਹੁੰਦੇ?
ਰੰਗ ਤਾਂ ਬੇਟਾ ਲਾਲ ਹੁੰਦਾ, ਹਰਾ ਹੁੰਦਾ, ਖੱਟਾ ਹੁੰਦਾ, ਚਿੱਟਾ ਹੁੰਦਾ, ਆਹ ਰੰਗ ਹੁੰਦਾ।
ਹੂੰ। ਹੂੰ। ਤੁਹਾਡੇ ਚਾਚੀਆਂ ਤਾਈਆਂ ਨੀ ਸੀਗੀਆਂ ਕੋਈ ਜਦੋਂ ਮਾਂ ਮੁੱਕ ਗਈ ਕੋਈ?
ਚਾਚੀਆਂ ਤਾਈਆਂ ਬੇਟਾ ਸੀਗੀਆਂ।
ਹੂੰ।
ਚਾਚੇ ਤਾਏ ਕੌਣ ਹੁੰਦੇ ਆ?
ਹੂੰ।
ਉਹਨਾਂ ਨਾਲ ਵੀ ਕੰਮ ਕਰੇ ਨਾ।
ਹੂੰ। ਇਕੱਠ ਸੀ?
ਕੰਮ ਨਹੀਂ, ਇਕੱਠ ਨਹੀਂ ਸੀ, ਕੋਲੇ ਕੋਲੇ ਘਰ ਸੀ, ਇਕੱਠ ਨਹੀਂ ਸੀ।
ਅੱਛਾ। ਠੀਕ ਹੈ। ਠੀਕ ਆ।
ਜੇ ਇਕੱਠ ਹੁੰਦਾ ਫਿਰ ਉਹ ਭੈਣ ਕਿਉਂ ਆਉਂਦੀ? ਫਿਰ ਭੈਣ ਰਹੀ ਇੱਥੇ।
ਹੂੰ। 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 ਭੈਣ ਵਿਆਹ ਕਰਾ ਕੇ ਫੇਰ ਇੱਥੇ ਰਹਿੰਦੀ ਰਹੀ ਆ?
ਹਾਂ, ਭੈਣ ਵਿਆਹੀ ਸੀ, ਫਿਰ 2 ਸਾਲ ਇੱਥੇ ਰਹੀ ਮੈਨੂੰ ਪਾਲਣ ਦੇ ਵਾਸਤੇ।
ਠੀਕ ਹੈ। ਅੱਛਾ। ਅੱਛਾ। ਤੁਸੀਂ ਕਿੱਡੇ ਕੁ ਸੀ ਜਦੋਂ ਉਹਨਾਂ ਦਾ ਵਿਆਹ ਹੋ ਗਿਆ ਸੀ?
ਵਿਆਹ ਜਦੋਂ ਹੋਇਆ ਉਹ ਮੈਂ ਜਾਂ ਉਦੋਂ 1 ਸਾਲ ਦੀ ਸੀ ਜਦੋਂ ਸਾਡੀ ਮਾਂ ਮੁੱਕੀ ਹੈ। ਉਹ ਵਿਆਹੀ ਵੀ ਸੀ। ਉਹ ਵਿਆਹੀ ਵੀ ਸੀ, ਉਹਦੇ ਕੋਲੇ ਵੀ ਇੱਕ ਗੁੱਡੀ ਸੀਗੀ।
ਅੱਛਾ। ਠੀਕ ਆ। ਅੱਛਾ, ਫਿਰ ਉਹ ਇੱਥੇ ਰਹਿਣ ਲੱਗ ਗਏ।
ਫਿਰ ਉਹ ਇੱਥੇ ਰਹੀ, ਫਿਰ ਉਹਦੇ ਦੁੱਧ 'ਤੇ ਮੈਂ ਪਲੀ।
ਹੂੰ। ਫਿਰ ਉਹਨਾਂ ਦੇ ਸਹੁਰੇ ਚੰਗੇ ਸੀਗੇ?
ਚੰਗੀ ਸੀ ਵੀ ਚਲੋ ਛੱਡੋ, ਕੋਈ ਗੱਲ ਨਹੀਂ।
ਹੂੰ। ਨਹੀਂ ਤਾਂ ਮਾਵਾਂ ਬਿਨਾਂ ਤਾਂ ਧੀਆਂ ਵੀ ਰੁਲ ਜਾਂਦੀਆਂ।
ਨਾ ਨਾ, ਰੋਜ਼ ਜਾਂਦੀਆਂ ਨੇ ਬਾਈ, ਉਹ ਫਿਰ ਉਹਨੇ ਪਾਲਿਆ।
ਮੱਤ ਦੇਣ ਵਾਲਾ ਕੋਈ ਤਾਂ ਚਾਹੀਦਾ ਹੁੰਦਾ।
ਮਤ ਹਾਂ ਚਾਹੀਦਾ ਹੁੰਦਾ, ਫਿਰ ਤਾਂ ਗੁਰੂ ਬੰਨੀਓ ਹੀ ਦਿੱਤੀ।
ਫਿਰ ਉਸ ਹਿਸਾਬ ਨਾਲ ਤਾਂ ਘਰ ਦਾ ਸਾਰਾ ਚੱਕ ਤੁਹਾਡੇ ਤੇ ਛੇਤੀ ਆ ਗਿਆ ਹੋਊਗਾ।
ਛੇਤੀ ਆਉਣਾ ਹੀ ਹੈ ਬੇਟਾ।
ਪੇਕਿਆਂ ਦਾ ਵੀ ਹਨਾ।
ਭਾਈ ਵਿਆਹ ਸੀ ਮੇਰਾ ਫਿਰ।
ਅੱਛਾ।
ਉਹ ਵਿਆਹ ਲਿਆ।
ਫਿਰ ਭਰਜਾਈ ਆ ਗਈ।
ਭਰਜਾਈ ਆ ਗਈ।
ਭਰਜਾਈ ਨਾਲ ਸੋਹਣੀ ਨਿਭਦੀ?
ਵਧੀਆ, ਲੜਨੀ ਪਤਾ ਹੀ ਨਹੀਂ ਸੀ, ਮਾਮਾ ਧੀਆਂ ਵਾਲੀ ਗੱਲ ਸੀ ਵੀ ਇਹ ਮਾਂ ਹੈ ਕਿ ਭਰਜਾਈ ਹੈ।
ਹੂੰ। ਹਾਂ। ਹੋਣਾ ਤਾਂ ਆਹੀ ਚਾਹੀਦਾ ਰਿਸ਼ਤਿਆਂ 'ਚ ਹਨਾ।
ਹੋਣਾ ਤਾਂ ਚਾਹੀਦਾ ਬੇਟਾ, ਹੁਣ ਕੋਈ ਕਰਦਾ ਨਹੀਂ।
ਹੂੰ।
ਹੋਣਾ ਚਾਹੀਦਾ।
ਨੇੜੇ ਦੇ ਹੁੰਦੀਆਂ ਨੇ ਸਗੋਂ ਇਹ ਸਕੀਰੀਆਂ ਤਾਂ, ਤੁਹਾਡੀਆਂ ਭਰਜਾਈਆਂ, ਨਣਦਾਂ ਭਰਜਾਈਆਂ ਤਾਂ।
ਹੁਣ ਲਾਲਚ ਵਧਿਆ ਦੁਨੀਆ ਨੂੰ, ਹੁਣ ਨਹੀਂ ਕੋਈ ਉਹ ਕਰਦਾ।
ਹੂੰ।
ਹੁਣ ਤਾਂ ਅਗਲਾ ਕਹਿੰਦਾ ਰਿਸ਼ਤਾ ਹੀ ਉਹਦਾ ਲਓ ਜਿਹਦੇ ਭਾਈ ਨਹੀਂ।
ਹੂੰ। ਹਾਂਜੀ।
ਸਮਝੀ ਗੱਲ? ਅੱਗੇ ਆਪਾਂ ਰਿਸ਼ਤੇਦਾਰੀ ਵਧਾਉਂਦੇ ਮੇਰੇ ਹੋਵੇ।
ਪਹਿਲਾਂ ਅਗਲਾ ਕੁੜੀ ਦਾ ਰਿਸ਼ਤਾ ਕਰਦਾ, ਕਹਿ ਦਿੰਦਾ ਬੰਦਿਆਂ ਵਾਲਾ ਘਰ ਹੋਵੇ, ਹਨਾ?
ਹਾਂ ਹਾਂ, ਹੁਣ ਅਗਲਾ ਕਹਿੰਦਾ ਕੱਲਾ ਮੁੰਡਾ ਹੋਵੇ।
ਹੂੰ। ਹੂੰ।
ਸੁਣ ਗਈ ਨਾ ਗੱਲ?
ਕੁੜੀਆਂ ਬਿਨਾਂ ਊਂ ਵੀ ਘਰਾਂ 'ਚ ਕਿੱਥੇ ਜੀ ਲੱਗਦਾ।
ਜੀ ਵੀ ਨਹੀਂ ਲੱਗਦਾ, ਰਿਸ਼ਤੇਦਾਰੀ ਵੀ ਨਹੀਂ ਵੱਧਦੀ।
ਨਾ, ਵੱਧਦੀ ਨਹੀਂ।
ਜੇ ਭੈਣ ਨਹੀਂ ਘਰੇ ਤਾਂ ਫਿਰ ਉਹ ਭਾਈ ਕਿਹਦੇ ਜਾਊਗਾ?
ਹੂੰ। ਜਾਊਗਾ।
ਸੁਣ ਗਈ ਨਾ ਗੱਲ?
ਸਹੀ ਗੱਲ ਆ।
ਰਿਸ਼ਤੇਦਾਰੀ ਫੇਰ ਹੈ।
ਤਾਂ ਹੀ ਹੁਣ ਲੋਕ ਆਉਣੋਂ ਜਾਣੋਂ ਹਟ ਗਏ, ਕਿਸੇ ਕੋਲੇ ਆਉਂਦੇ ਜਾਂਦੇ ਨਹੀਂ ਹਨਾ।
ਰਿਸ਼ਤੇਦਾਰੀਆਂ ਬੰਦ ਹੋ ਗਈਆਂ ਬੇਟਾ, ਤਾਂ ਆਉਣੋਂ ਹਟ ਗਏ।
ਬੰਦ ਹੋ ਗਈਆਂ। ਬੀਬੀ, ਆਉਣਾ ਜਾਣਾ ਸਿੱਖਿਆ ਕਿਵੇਂ ਜਾਂਦਾ ਗਾ? ਆ ਜਾ ਕੇ?
ਆ ਜਾ ਕੇ ਪਿਆਰ ਨਾਲ ਗੱਲ ਹੁੰਦੀ ਹੈ ਬੇਟਾ, ਵੀ ਅਸੀਂ ਜਾਈਏ।
ਹਾਂਜੀ। ਹੂੰ।
ਜੇ ਕਿਹਾ ਵੀ ਨਹੀਂ ਜਾਣਾ ਤੇ ਫਿਰ ਨਹੀਂ ਜਾਣਾ, ਫਿਰ ਜਾਊ ਕਿੱਥੇ?
ਹੂੰ। ਹੂੰ।
ਜੇ ਆਊ ਤਾਂ ਫਿਰ ਆਪਾਂ ਜਾਵਾਂਗੇ, ਫਿਰ ਆਪਾਂ ਗਾਹਾਂ ਦੱਸਦੇ ਹਾਂ, ਫਿਰ ਉਹ ਰਿਸ਼ਤੇਦਾਰੀ ਵੱਧਦੀ ਆ।
ਹੂੰ। ਕਿਉਂਕਿ ਹੁਣ ਤਾਂ ਮੈਂ ਦੇਖਿਆ ਜਵਾਕਾਂ ਨੂੰ ਗੱਲ ਹੀ ਨਹੀਂ ਕਰਨੀ ਆਉਂਦੀ, ਕਿਸੇ ਕੋਲ ਬਹਿ ਤਾਂ ਜਾਂਦੇ ਆ।
ਗੱਲ ਉਹ ਨਹੀਂ ਕਰਨੀ ਆਉਂਦੀ, ਹੁਣ ਮੋਬਾਇਲ ਚੱਲ ਗਏ, ਉਹ 'ਤੇ ਗੱਲਾਂ ਕਰਦੇ ਨੇ, ਕਰੀ ਚੱਲ ਤੂੰ ਗੱਲਾਂ, ਆਪਣੀ ਗੱਲ ਕੋਈ ਨਹੀਂ ਸੁਣਦਾ।
ਹਾਂ, ਸਹੀ ਗੱਲ ਆ।
ਉਹਦੇ 'ਚ ਧਿਆਨ ਆ ਸਾਰਾ।
ਹੂੰ।
ਅੱਗੇ ਆਪਾਂ ਕਹਿੰਦੇ ਰਿਸ਼ਤੇਦਾਰ ਆਊ, ਕੋਈ ਭੂਆ ਆਊ, ਕੋਈ ਭੈਣ ਆਊ, ਆਪਾਂ ਬਾਤਾਂ ਪਾਵਾਂਗੇ, ਚਾਅ ਚੜ੍ਹਦਾ, ਆਪਾਂ ਇਕੱਠੇ ਇੱਕ ਥਾਂ ਪਾਵਾਂਗੇ।
ਚਾਅ ਚੜ੍ਹਦਾ ਹਨਾ। ਹੂੰ।
ਹੁਣ ਕੋਠੀਆਂ ਪਾ ਲਈਆਂ ਲੋਕਾਂ ਨੇ, ਦੋ ਉੱਥੇ ਨਾ ਬੈਠੇ, ਜੇ ਇਕੱਲਾ ਇਕੱਲਾ ਉੱਧਰ ਬੈਠਾ ਤਾਂ ਫਿਰ ਹੁਣ ਉਹ ਪਿਆਰ ਕਿੱਥੋਂ ਹੋਵੇ?
ਹੂੰ। ਘਰ ਹੀ ਉਹੇ ਜਿਹੇ ਬਣ ਗਏ ਜਿੱਥੇ ਜੀਅ ਨਹੀਂ ਲੱਗਦਾ।
ਹਾਂ, ਫਿਰ ਜੀਅ ਲੱਗੇ ਵੀ ਕਿੱਥੇ, ਪਰਿਵਾਰ ਨਾਲ ਹੀ ਜੀਅ ਲੱਗਦਾ।
ਹੂੰ। ਜੀਅ ਲੱਗਦਾ ਹੁੰਦਾ।
ਜੇ ਉਹ ਪਰਿਵਾਰ ਹੀ ਨਹੀਂ ਲੱਗੂ ਕਿੱਥੇ?
ਹੂੰ।
ਮੈਂ ਇੱਧਰ ਬੈਠੀ ਹਾਂ, ਦੂਜਾ ਉੱਧਰ ਬੈਠਾ, ਤੀਜਾ ਇੱਧਰ ਬੈਠਾ, ਤੇ ਬੈਠੇ ਹਾਂ, ਜੀਅ ਕਿੱਥੇ ਲੱਗੇ?
ਹੂੰ।
ਇਹ ਹਾਂ, ਗੱਲ ਹੁੰਦੀ ਹੈ ਪਿਆਰ ਦੀ।
ਸਹੀ ਗੱਲ ਆ। ਪਿਆਰ ਦੀ।